ਹੁਣ ਦੱਸੋ ਜੀ, ਕਿਹੜੀ ਮਿਰਚ ਵੱਧ ਗਈ?
हरी मिर्ची अगर ज़्यादा हो जाती है ना, तो वो नुकसान नहीं करती है।
ਹਾਂਜੀ, ਲਾਲ ਮਿਰਚੀ।
लाल मिर्ची तो निकलेगी सुबह से।
ਡੀਕੇ ਵਰਗਿਆਂ ਦੀਆਂ ਵੱਜਣਗੀਆਂ ਸੀਟੀਆਂ ਫਿਰ ਸਵੇਰੇ। ਡੀਕੇ ਨੇ ਜੀ ਆਟਾ ਘੱਟ ਗੁੰਨਿਆ ਤੇ ਜਿਹਦਾ ਕਰਕੇ ਸਾਨੂੰ ਹੁਣ ਨਾਲ ਚੌਲ ਵੀ ਬਣਾਉਣੇ ਪੈ ਗਏ, ਕਿਉਂਕਿ ਮੁੰਡੇ ਅਜੇ ਨਵੇਂ ਆ ਨਾ ਥੋੜੇ ਜਿਹੇ, ਕਦੇ ਆਟਾ ਵੱਧ ਜਾਂਦਾ, ਕਦੇ ਘਟ ਜਾਂਦਾ।
हाँ।
ਕਈ ਵਾਰ ਰੋਟੀਆਂ ਬਾਹਲੀਆਂ ਬਣਾ ਦਿੰਦੇ ਆ ਭਾਈ ਸਾਹਿਬ। ਹੁਣ ਗੁੱਡ ਮਾਰਨਿੰਗ ਸਾਹਿਬ ਬਦਰ ਨਾ ਆਇਆ ਮਿੰਟ ਮਾਰ। ਤੇ ਆਪਣਾ ਸਵੇਰੇ ਸਵੇਰੇ ਜਿਹੜਾ ਘਰੇ ਆ ਕੇ ਕੰਮ ਹੁੰਦਾ, ਕੱਪੜੇ ਪ੍ਰੈਸ ਕਰਨੇ, ਵਰਦੀ ਕਰ ਲਗੇ ਕਰਨ ਛੇਤੀ। ਅੱਠ ਵਜੇ ਪਹੁੰਚਣਾ, ਸਹੀ ਪੰਤਾਲੀ ਮਿੰਟ ਰਹਿ ਗਏ ਬੱਸ ਹੋਣ ਚ, ਤੇ ਮਿੰਟ ਡੂੜੀ ਲਾਈ, ਪਾਣੀ ਡੋਲ ਕੇ ਮੁੜਿਆ ਆ ਜਾ। ਦਸ ਮਿੰਟ ਰਹਿ ਗਏ ਬੱਸ ਆਉਣ ਚ ਹਰਪਾਲ। ਤੇ ਅੱਜ ਨਾ ਹਲਕਾ ਹਲਕਾ ਮਹਿਸੂਸ ਹੋ ਰਿਹਾ, ਇੰਨੀ ਮੈਲ ਸੀ ਨਾ ਵਰਦੀ 'ਚ, ਭੈਣ ਜੋ ਪੰਜ ਛੇ ਕਿਲੋ ਹੋਊ ਮੈਨੂੰ ਲੱਗਦਾ। ਅੱਜ ਨਹਿਰਾ ਆ ਗਿਆ ਵਰਦੀ ਪਾ ਕੇ, ਅੱਛਾ ਲੱਗ ਰਹਾ ਹੈ ਭਈਆ। ਪਤਾ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਬੈਠਿਆਂ ਨੂੰ?
ਹੋਰ ਬਾਈ।
ਸੱਤ ਵਜੇ ਦੇ ਬੈਠੇ ਸੀ ਇੱਥੇ। ਕਿਵੇਂ ਬਾਈ? ਨਾ ਯਾਰ, ਤੂੰ ਗਾਂ ਧੱਕਾ ਹੀ ਕਰੀ ਜਾਂਦਾ, ਗਾਂ ਹੀ ਵਧੀਆ ਨਾ, ਸ਼ਰਮ ਨਹੀਂ ਆਉਂਦੀ ਤੈਨੂੰ? ਬੱਸ 'ਚ ਵੀ ਆਈ ਆਇਆ ਤੂੰ, ਆ ਤਬਾ ਲੈਂਦਾ?
ਹਾਂ।
ਪੱਕੀ ਗੱਲ ਆ।
ਮੈਨੂੰ ਗਾਲਾਂ ਕੱਢੀ ਜਾਂਦਾ ਹੈਗਾ।
ਇੱਕ ਵੀਡੀਓ ਬਣਾ ਲਈ ਜੀ ਤੇ ਹਜੇ ਦੋ ਵੀਡੀਓ ਸਾਡੀਆਂ ਹੋਰ ਬਣਾਉਣ ਵਾਲੀਆਂ ਰਹਿੰਦੀਆਂ ਨੇ।
ਹੈਲੋ ਵੀਰੇ, ਵੀਰੇ ਇਹ ਮੈਨੂੰ ਗਾਲਾਂ ਕੱਢੀ ਜਾਂਦਾ ਹੈਗਾ।
ਹਲਾ ਫਿਲਹਾਲ ਸਾਨੂੰ ਚਾਹ ਦੀ ਤੋੜ ਲੱਗ ਗਈ।
ਚੁੱਪ ਕਰ ਤੂੰ ਯਾਰ।
ਉਹ ਛੱਡ ਕੇ ਇਹਨੂੰ ਸੜਕ ਦੇ ਵਿਚਾਲੇ ਛੱਡ ਕੇ ਆਇਆ ਨੂੰ, ਅਸੀਂ ਲੱਤ ਵੜ ਕੇ ਰੱਖਣੀ ਸੀ।
ਮਸਾ ਮੰਮਾ ਮੰਮੀ ਮੰਮੀ ਨੇ ਧੋਤੀ ਸੀ।
ਵਰਦੀ ਨਾ ਕੋਈ ਚੌੜ ਨਹੀਂ, ਹਫ਼ਤੇ ਬਾਅਦ ਧਵਾ ਕੇ ਲਿਆਂਦੀ ਹੈਗੀ। ਤੂੰ ਤਾਂ ਬਦਲ ਲੈਣਾ ਰੋਜ਼ ਕੱਪੜੇ।
ਹਾਂ, ਮੈਂ ਐਵੇਂ ਨਹੀਂ ਰੱਖਿਆ ਇਹ।
ਤਾਲਾ ਤੇਰੇ ਪਹਿਲੇ ਗੱਲ ਦੁਖਦਾ।
ਅੱਜ ਅੱਜ ਸਹੀ ਅੱਜ ਸਹੀ ਕੰਮ ਆਇਆ ਏ ਤੇਰਾ ਸਾ
ਕਰਦਾ ਸੱਚੀ ਤੋਂ ਦੱਸ।
ਕਰਦੇ ਹਸਪਤਾਲ ਨੇੜੇ ਹੋ ਗਿਆ, ਸਾਹ ਬੰਦ ਹੋ ਗਿਆ ਸੀ ਉਹਦਾ। ਚਾਹ ਨਹੀਂ ਪੀਣੀ? ਆ ਜਾ ਹੁਣ ਤੇਰਾ ਗਲ ਤਰ ਕਰਾਂਗੇ।
ਗੱਭਰੂ ਪਸੰਦ ਹੈ ਤੇਰਾ ਮਾਰੀਆਂ।
ਆ ਕੁਰਸੀ ਡਾਤੀ ਬਾਈ ਨੇ ਇਹਦੇ ਵਿੱਚ, ਕੁਰਸੀ ਡਾਤੀ ਬਾਈ ਨੇ। ਰੁਪਈਏ ਬਾਈ ਚਾਹ ਦੇ ਪੰਤਾਲੀ ਰੁਪਈਏ, ਇਹਨੂੰ ਫੁੱਲ ਤਾਂ ਕਰਦੇ ਬਾਈ ਬਣ ਕੇ ਕੱਪ ਨੂੰ ਪੰਦਰਾਂ ਦਾ। ਹੋਰ ਬਾਈ ਕਹਿੰਦਾ ਪੰਜ ਰੁਪਈਏ, ਮੈਂ ਘੱਟ ਆ ਬਾਈ, ਤੇ ਭਾਵੇਂ ਫੁੱਲ ਤਾਂ ਕਰ ਫਿਰ ਇਹਨਾਂ ਜੇ ਪੂਰੇ ਹੀ ਲੈਣੇ ਆ ਤਾਂ।
ਉਹ ਤੇਰੇ ਲੋੜ ਪੈ ਜੇ।
ਆ ਬਾਬਾ ਇੱਕ ਗਾਣਾ ਲਾ ਦੇ।
ਓ ਸਾਡਾ ਚਿੜੀਆਂ ਦਾ ਚੰਬਾ ਵੇ, ਅਸੀਂ ਇੱਕ ਦਿਨ ਉੱਡ ਜਾਣਾ।
ਚਿੜੀਆਂ ਦਾ ਚੰਬਾ ਏ, ਅਸਾਂ ਇੱਕ ਦਿਨ ਜਾਣਾ।
ਓ ਸਾਡੀ ਉੱਚੀ ਉਡਾਰੀ ਵੇ, ਪਤਾ ਨੀ ਕਿਹੜੇ ਦੇਸ ਜਾਣਾ। ਹੋ ਸਾਡਾ ਚਿੜੀਆਂ ਦਾ ਚੰਬਾ।
ਗੇਟ ਬੰਦ ਕਰੀ ਬੈਠੇ ਹੈਗੇ, ਟਾਈਮ ਤੋਂ ਪਹਿਲਾਂ ਆ ਗਏ ਨਾ ਅੱਜ ਮੁੰਡੇ।
ਸਵਾ ਲੱਖ ਦੇ ਬਰਾਬਰ ਉਹ ਇਕੱਲਾ ਹੀ ਖੜਾਗਾ ਕੱਲ ਦਾ, ਸਾਰੀ ਪਾਰਕਿੰਗ ਖਾਲੀ ਹੈਗੀ। ਮੈਂ ਤੇ ਡੀਕੇ ਚੱਲੇ ਹੁਣ ਜੀ ਕਮਰੇ 'ਚ, ਕਿੱਟਾਂ ਕੁੱਟਾਂ ਰੱਖ ਕੇ ਆਉਣਾ, ਬਾਵਾ ਭਾਰੀਆਂ ਤੜਕੇ ਦੀਆਂ ਚੱਕੀ ਫਿਰਦੇ ਇਹਨਾਂ ਨੂੰ। ਨਾਲੇ ਉਧਰੋਂ ਦੁੱਧ ਲੈ ਕੇ ਆਉਣਾ ਆਂਟੀ ਤੋਂ।
ਇੱਕ ਗੱਲ ਆ ਯਾਰ, ਸੇਫਟੀ ਤਾਂ ਪੂਰੀ ਆਣਾ ਇੱਥੇ।
ਲੈ ਸਾਡੇ ਸਰ ਵੱਲੋਂ ਥੋੜੀ ਮਿੰਨੀ ਪਾਰਟੀ ਪਾਰਲੇ ਜੀ ਨਾਲ, ਚਾਹ ਨਾਲ ਖਾਓ ਪਾਰਲੇ ਜੀ, ਰਹੋ ਸਵਸਥ। ਪਾਰਲੇ ਜੀ ਵਾਲੇ ਨੇ ਬੜਾ ਨਾਂ ਰੱਖਿਆ ਨਾ, ਨਾਲੇ ਜੀ ਕਹਾਉਂਦਾ ਦੇਖ ਲਾ। ਹੈ ਅਰਕੇ ਜੀ, ਪਾਰਲੇ ਜੀ ਵਾਲੇ ਨੇ ਮੈਂ ਕਿਹਾ ਬੜਾ ਨਾਂ ਰੱਖਿਆ, ਜੀ ਕਹਾਉਂਦਾ। ਮੈਂ ਕਿਹਾ ਚਾਹ ਤੇ ਵੀਡੀਓ ਨਹੀਂ ਬਣਾਈ ਬਾਹਲੇ ਦਿਨ ਹੋ ਗਏ। ਬਾਬਾ ਇੱਕ ਗੱਲ ਮੰਨਣ ਆਏ ਆ ਅਰਕੇ ਜੀ, ਹੈਪੀ ਦੀ ਚਾਹ ਕੇ ਮੈਂ ਵੱਟ ਕੱਢਾਂ ਨਾ, ਜੇ ਕਿਤੇ ਆ ਠੇਲਾ ਠੁੱਲਾ ਲਾ ਲੇ ਹੈਪੀ, ਫੇਰ ਜਿਹੜਾ ਕਸਟਮਰ ਇੱਕ ਵਾਰੀ ਚਾਹ ਪੀ ਗਿਆ ਉਹ ਮੁੜ ਕੇ ਹੋਰ ਪਾਸੇ ਨਹੀਂ ਜਾਂਦਾ, ਉਹ ਬਾਹਲੀ ਘੈਂਟ ਚਾਹ ਬਣਾਉਂਦਾ ਗਾ।
ਇਹਦਾ ਮਨ ਬਣਾ ਲੈ, ਇਹ ਠੇਲਾ ਬਲਵਾ
ਹਾਂ ਵਰਤਾ ਮੇਰਾ
ਪੱਕੀ ਗੱਲ ਹੈ ਯਾਰ ਇਹ ਬਹੁਤ।
ਪੈਸੇ ਲਾ ਦਿਆਂਗੇ ਆਪਾਂ ਪੰਜ।
ਮੈਂ ਚਾਹ ਹੀ ਨਹੀਂ ਪੀਤੀ ਅਜੇ ਤੱਕ ਇਹੋ ਜਿਹੀ ਯਾਰ ਚਾਹ ਬਣਾਉਂਦਾ, ਪਤਾ ਨਹੀਂ ਕਿਵੇਂ ਕਿਹੜੇ ਲੋਟ ਮਿੱਠਾ ਮੁੱਠਾ ਸੈਟਿੰਗ ਕਰਕੇ ਪਾਉਂਦਾਗਾ।
ਮਸਾਲੇ ਪਾਉਂਦਾ ਜੀ ਵਿੱਚ ਵਧੀਆ।
ਸਾਲੇ ਪਾਉਂਦਾ ਇਹ ਚਾਰ ਇੱਕ ਦੇ ਸਰੀਰ ਬੰਨਣ ਵਾਲੇ।
ਤੇ ਚਾਹ ਪੀ ਲੈ, ਠੰਡੀ ਹੋ ਜਾਊ, ਮੱਖੀ ਮਰ ਜੂ ਫਿਰ ਅੰਦਰ।
ਇਹਨੇ ਯਾਰ ਕੇ ਜੀ ਸਾਡੇ।
ਭੁੱਖਾ ਮਾਰਦਾ।
ਲਓ ਸਰ ਜੀ, ਛੇ ਰੋਟੀਆਂ ਬਹੁਤ ਆ।
ਰੱਖ ਸਾਲ।
ਬਹੁਤ ਆ।
ਅੱਖਾਂ 'ਚ ਫੋਨ ਵਾੜੇਗਾ ਹੁਣੇ, ਪਿੱਛੇ ਪਿੱਛੇ ਕਰ ਲਾ।
ਚਲੋ ਬਈ ਠੀਕ ਹੈ, ਪਤਾ ਚੱਲ ਗਏ। ਹਰਪਾਲ ਜਾ ਰਿਹਾ ਜੀ ਅੱਜ ਘਰੇ ਤੇ ਮੈਂ ਤੇ ਡੀਕੇ ਰਹਿ ਗਏ ਰੂਮ 'ਚ, ਕਹਿੰਦੇ ਦੋਨੇ ਜਣੇ।
ਐ ਅੱਜ ਹੀ ਪਨੀਰ ਬਣਾਵਾਂਗੇ ਇਸੇ ਖੁਸ਼ੀ ਵਿੱਚ।
ਦੇਖਦੇ ਆ ਕੀ ਕਰਕੇ ਕੀ ਨਾ ਬਣਾਈਏ। ਤੇ ਆਉਂਦਾ ਹਰਪਾਲ ਸਾਨੂੰ ਛੱਡ ਕੇ ਆਉਂਦਾਗਾ, ਐਂ ਤਾਂ ਕਿੱਧਰ ਭਾਜੂਗਾ, ਕਮਰੇ 'ਚ ਉਤਾਰ ਕੇ ਆਊ ਸਾਨੂੰ।
ਵੱਧ ਗੁੰਨਣਾ ਸੀ ਯਾਰ। ਹੈਂ?
ਆਟਾ ਆਟਾ ਹੋਰ ਗੁੰਨ ਲੈਣ ਪੰਜ ਮਿੰਟ ਨੂੰ ਵਿੱਚ ਕਰ ਪਹਿਲਾਂ। ਹਾਂਜੀ ਸਰ ਜੀ।
हाँ जी सर।
ਕਾਹਦੀ ਸਬਜ਼ੀ ਬਣਾਈ ਜਾਂਦੇ ਹੋ ਜੀ ਅੱਜ?
ये आलू शिमला मिर्ची बन रही है जी आज।
ਅੱਜ ਤਾਂ ਫਿਰ ਡੀਕੇ ਚੰਗੀ ਬਣੂਗੀ, ਆਪਾਂ ਤਾਂ ਕਹੇਗੇ ਠੀਕ ਠਾਕ ਜਿਹਾ ਟਾਈਮ ਪਾਸ ਕਰ ਲੈਂਦੇ ਆਂਗੇ।
हाँ हाँ, और क्या।
ਹਾਂ, ਅੱਜ ਖਾਵਾਂਗੇ ਰੋਟੀਆਂ ਦੱਬ ਕੇ।
सही। हाँ, आज कम से कम दस रोटी तो पेलेगा ये बंदा। मैं तो पेलता हूँ इतनी है।
ਉਹ ਨਾ ਚੌ ਓਏ ਚੌਲ ਵੀ ਚੜਾਈ ਦੇ।
ਹੈਂ,
नहीं नहीं, चावल नहीं है, रोटी खाएंगे ना यार।
ਮੈਂ ਨਾਲ ਹੀ ਰੱਖ ਦਾਂਗੇ ਜਦੋਂ ਆ ਬਣਾਂਗੇ। ਚਾਵਲ ਚੌਲਾਂ ਤੇ ਕੀ ਟਾਈਮ ਲੱਗਦਾਗਾ?
चावल में कहाँ टाइम लगता है?
ਹੋਰ
अभी तक तुमने रखे होते तो बन भी गए होते,
ਹੁਣ ਰੱਖ ਦੇ।
अगर खाने हैं तुमने तो।
ਰੋਟੀ ਨਾ ਘੱਟ ਦੇ, ਮੈਂ ਤਾਂ ਗਿਆ।
ਹੁਣ ਦੱਸੋ ਜੀ, ਕਿਹੜੀ ਮਿਰਚ ਵੱਧ ਗਈ?
हरी मिर्ची अगर ज्यादा हो जाती है ना तो वो नुकसान नहीं करती है।
ਹਾਂਜੀ, ਲਾਲ ਮਿਰਚੀ।
लाल मिर्ची तो निकलेगी सुबह से।
ਡੀਕੇ ਵਰਗਿਆਂ ਦੀਆਂ ਵੱਜਣਗੀਆਂ ਸੀਟੀਆਂ ਫਿਰ ਸਵੇਰੇ
हाँ, लाल मिर्ची नुकसानदायक होती है लाल मिर्ची।
ਜੇ ਲਾਲ ਮਿਰਚਾਂ ਵਧ ਗਈਆਂ।
सच में, मजाक की बात नहीं है।
ਹਾਂ, ਉਹ ਵੀ ਉਹਨੂੰ ਵਿਚਾਰੇ ਨੂੰ ਡੀਕੇ ਨੂੰ ਬਵਾਸੀਰ ਆ ਜੀ, ਚੱਲ ਘੱਟ ਹੀ ਰੱਖਿਓ।
अब हम इसमें पानी नहीं डालेंगे। क्या?
ਪਾਣੀ ਨਹੀਂ ਉਹਨਾਂ ਨੇ,
नहीं नहीं, एक बूंद भी नहीं डालेंगे। क्या?
ਸੁੱਕੀ ਸੁੱਕੀ ਸਬਜ਼ੀ ਬਣੂਗੀ।
हाँ, तभी तो मजा आएगा सब्जी का।
ਹੂੰ, ਆ ਪੂਰੀ ਘੈਂਟ ਲੱਗਦੀ ਹੈ ਦੇਖਣ ਦੀ, ਮੈਂ ਜੀ ਕਰਨ ਲੱਗ ਗਿਆ ਖਾਣ ਨੂੰ।
है। हाँ, तो अभी बनने दो ना, फिर खाएंगे।
ਆਪਾਂ ਨਾਲ ਦੀ ਨਾਲ ਰੋਟੀਆਂ ਬਣਾਉਣ ਲੱਗ ਜਾਂਦੇ ਹਾਂ।
हाँ, अब इसको हम हल्की आंच में बनाएंगे।
ਠੀਕ ਹੈ ਜੀ।
अगर हल्की आंच में बनाएंगे तो ये अभी पानी छोड़ेगी थोड़ा सा, तो मस्त बनेगी सब्जी। अगर हम इसमें पानी डाल देंगे ना तो इसका स्वाद जो है वो खत्म हो जाएगा।
ਹਾਂਜੀ, ਠੀਕ ਹੈ। ਠੀਕ ਹੈ, ਸਿੱਖ ਲਾ।
लेकिन हमको पानी पानी नहीं डालना सब्जी में।
ਪਾਣੀ ਨਹੀਂ ਪਾਉਣਾ ਇਹ ਤੋਂ ਬਾਅਦ ਸ਼ਿਮਲਾ ਮਿਰਚ,
नहीं, पानी डाल दोगे तो खत्म है सब्जी,
ਉਹ ਫੋਕੀ ਜਿਹੀ ਹੋ ਜੂਗੀ ਨਾ ਜੀ।
म, मजा आएगा ही नहीं। अभी ये जो बगैर पानी वाली सब्जी जब खाओगे ना, पेट में जब जाएगी तो हाँ मजा आएगा।
ਹਾਂਜੀ, ਮਜ਼ਾ ਆ ਗਿਆ।
हाँ, इसमें पानी एक बूंद भी नहीं डालना है।
ਠੀਕ ਹੈ ਜੀ।
और इसको पकाना हमने हल्की आंच में। किसमें?
ਹਲਕੀ ਆ ਜਾਏ, ਘੱਟ ਅੱਗ ਤੇ ਜੀ।
हाँ, वो कोई बात नहीं, चाहे रात हो जाए चलेगा, पर खाना टेस्टी होना चाहिए।
ਠੀਕ ਹੈ ਜੀ। ਹਾਂਜੀ, ਟੇਸਟੀ ਜੀ।
क्या होना चाहिए? लिज्जतदार होना चाहिए, मजा आए खाने में, समझे कि नहीं?
ਹਾਂਜੀ ਹਾਂਜੀ।
अब बना दिया ऐसी पानी डाल के घोल के उबल गया कि नहीं, कहाँ मजा आएगा खाना खाने में।
ਸਹੀ ਬਾਤ ਹੈ।
दो टाइम तो खाना खाते हैं हम, सारा दिन तो मैं ओ ये दिखा, ओ इसका ये दे, इसका ये दे,
ਅਸੀਂ ਤਾਂ ਇੱਕ ਟਾਈਮ ਹੀ ਖਾਂਦੇ ਅਸੀਂ ਤਾਂ ਇੱਕ ਟਾਈਮ ਹੀ ਖਾਂਦੇ ਜੀ।
टै टै सारा दिन टै टै। दुकान में भी कहाँ हम रोटी खाते हैं पूरा,
ਰੋਟੀ ਹੋਰ ਜੀ ਕਿਹੜਾ ਚੱਜ ਨਾਲ ਖਾਂਦੇ ਆ ਕੰਮ ਤੇ।
कहाँ खाते हैं रोटी? टाइम मिल गया तो खा ली, नहीं तो गए भूखे साला ऐसे ही। इसलिए शाम का जो खाना है वो अच्छे से बनाना है और टाइट मार के खाना है, ताकि वो अग, अगले बारह घंटे तक काम करे।
ਚੈਂਬ ਕੱਢ ਦੋ ਰੋਟੀਆਂ ਖਾ ਖਾ।
<laughs> समझे?
ਹਾਂਜੀ,
अब ये सब्जी बनेगी टेस्टी अल्टीमेट।
ਤੁਹਾਨੂੰ ਤੇ ਗਰਮੀ ਨਹੀਂ ਲੱਗ ਰਹੀ ਜੀ?
मतलब गर्मी अब क्या करें, गर्मी तो बर्दाश्त करनी पड़ेगी ना। वैसे भी साला वो आज तो अलग ही गया अंदर वो
ਇਹ ਤੁਹਾਡੇ ਆ ਡੀਕੇ ਮੌਜਾਂ ਨਾਲ ਪਿਆਗਾ।
ਬਾਹਰ ਰੋਟੀਆਂ ਬਣਾਉਂਦੇ ਆਪਾਂ।
है क्या ये तो इससे कम नहीं होता क्या ये?
अभी कम, अभी ये मैं करके गया हूँ अभी कम पहले।
ਪਹਿਲਾਂ ਇਹ ਸ਼ੀਟ ਤੇ ਡੀਕੇ ਪਿਆ ਸੀਗਾ ਜਦੋਂ ਤੁਸੀਂ ਸਬਜ਼ੀ ਬਣਾਈ ਜਾਂਦੇ ਸੀ, ਤੇ ਹੁਣ ਡੀਕੇ ਜੀ ਆਪਾਂ ਤਾਂ ਰੋਟੀਆਂ
ठीक है, रोटी बनाई जाता है
ਚੱਲ ਕਰਾਂ ਬਾਈ ਓਏ। ਕਿਵੇਂ ਜੀ, ਰੋਟੀ ਠੀਕ ਹੈ ਜੀ?
तगड़ी। मैंने और कम कर दिया गैस, क्योंकि ये जो ब्लैक ब्लैक हो रहा है ना, गैस कम करने से ये नहीं आएगा
ਹਾਂਜੀ, ਠੀਕ ਹੈ ਜੀ।
और रोटी फूल जाएगी।
ਅੱਛੀ ਬਣੇਗੀ ਜੀ।
अच्छी बनेगी, मस्त बनेगी। नहीं, रोटी वैसे भी अच्छी बनती है, पर ये रोटी नहीं है, ये रोटा है।
ਹਰਪਾਲ ਬਿਨਾਂ ਤੈਨੂੰ ਕਿਵੇਂ ਲੱਗ ਰਿਹਾ ਅੱਜ?
ਅੱਜ ਔਸਮ ਲੱਗ ਰਹਾ ਹੈ।
ਹਾਂ,
अच्छा, क्यों ऐसा? हरपाल शरारती है क्या?
ਹਾਂਜੀ।
ਵਧੀਆ ਸਾਡੀਆਂ ਰੋਟੀਆਂ ਬਣਾ ਦਿੰਦਾ ਸੀ ਇਹ।
हरपाल,
ਨਹੀਂ, ਰੋਟੀਆਂ ਜੇ ਤਿੰਨ ਬਣੀਆਂ ਤੇ ਆਟਾ ਤਾਂ ਮੁੱਕ ਗਿਆ ਤੇਰਾ।
ਉਹ ਮੈਨੂੰ ਕੀ ਪਤਾ ਸੀ ਮੈਂ।
इसमें तो तीस रोटी बनती है।
ਪੰਦਰਾਂ ਰੋਟੀਆਂ ਤਾਂ ਬਣਦੀਆਂ ਯਾਰ, ਤਿੰਨ ਬੰਦੇ ਘੱਟ ਘੱਟ। ਹੈਂ।
हाँ, कम से कम रोटी है, रोटा है। कोई बात नहीं। मैं
ਡੀਕੇ ਨੇ ਜੀ ਆਟਾ ਘੱਟ ਗੁੰਨਿਆ ਤੇ ਜਿਹਦਾ ਕਰਕੇ ਸਾਨੂੰ ਹੁਣ ਨਾਲ ਚੌਲ ਵੀ ਬਣਾਉਣੇ ਪੈ ਗਏ, ਕਿਉਂਕਿ ਮੁੰਡੇ ਹਜੇ ਨਵੇਂ ਆ ਨਾ ਥੋੜੇ ਜਿਹੇ, ਕਦੇ ਆਟਾ ਵੱਧ ਜਾਂਦਾ, ਕਦੇ ਘੱਟ ਜਾਂਦਾ। ਕਈ ਵਾਰ ਰੋਟੀਆਂ ਬਾਹਲੀਆਂ ਬਣਾ ਦਿੰਦੇ ਆ ਭਾਈ ਸਾਹਿਬ ਹੁਣੀ, ਤੇ ਅੱਜ ਫਿਰ ਚਾਰ ਪੰਜ ਰੋਟੀਆਂ ਹੀ ਰਹਿ ਗਈਆਂ।
ਉਹ ਮੈਨੂੰ ਸਾ- ਮੈਨੂੰ ਐ ਲੱਗਿਆ ਸਰ ਸਰ ਉਹ ਸਬਜ਼ੀ ਨਹੀਂ ਬਣਾਈ ਜਾਂਦੀ ਸੀ, ਮੈਨੂੰ ਲੱਗਿਆ ਸਾਰਾ ਕੀ ਪਤਾ ਜਦੋਂ ਮੈਨੂੰ ਪਹਿਲਾਂ ਦੱਸ ਦਿੰਦੇ।
ਓਏ ਚੱਲ ਯਾਰ, ਰੋਈ ਨਾ ਚੱਲ, ਰੋਈ ਨਾ, ਕੋਈ ਨੀ, ਕੋਈ ਨੀ।
ਪਹਿਲਾਂ ਦੱਸਿਆ ਨਹੀਂ ਤੁਸੀਂ ਮੈਨੂੰ।
ਉਹ ਤੁਸੀਂ ਬੈਠੋ ਤਾਂ ਸਹੀ।
अरे तो अब बैठो, आप लोग भी बैठो, आप लोग भी स्टार्ट करो।
ਖਾਈ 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 ਗਏ ਜੀ ਰੋਟੀਆਂ?
हाँ, क्यों नहीं, रोटियां खाएंगे आराम से, रोटी खाएंगे, सब्जी खाएंगे।
ਚਲੋ ਜੀ,
ये लो, करो तुसी स्टार्ट करो।
ਲਿਆ ਕੇ ਚੌਲ ਵੀ ਚੱਕ ਲਿਆ।
हाँ, चावल तो यहाँ रख देंगे ना।
ਰੋਟੀ ਨਾਲ ਵੈਜ ਪੁਲਾਓ ਜੀ। ਬਣ ਕੀ ਬਣ ਗਿਆ ਜੀ ਆਪਣਾ? Veg pulao,
veg pulao
veg pulao ਕਿਵੇਂ ਲੱਗਿਆ? ਹਾਂ, ਕੱਢਦੇ ਕੱਢੇ ਸਬਜ਼ੀ ਦੇ ਵੱਟ ਪੂਰੇ ਸਰ ਨੇ।
कैसा लगा?
ਸਬਜ਼ੀ ਦਾ ਪੂਰੀ ਅਲਟੀਮੇਟ ਬਣਾਉਣੇ ਜੀ ਤੁਸੀਂ।
हाँ, कैसा लगा?
ਮਾ ਚੱਟਤੀਆਂ ਦੇਖੋ ਜੀ, ਚੱਟੀ ਤਾਂ ਜਾਂਦਾ ਪਲੇਟਾਂ। ਰੋਟੀਆਂ ਸਾਰੀਆਂ ਖਾ ਗਏ।
हाँ, रोटियां खत्म हो गई। अभी देखो सब्जी और बची है, ये राइस और बचा है। अभी हम इसको राइस और सब्जी मिला के हम पुलाव बना सकते हैं और खा भी सकते हैं।
ਹਾਂਜੀ,
ਹਾਂਜੀ।
ਰੋਟੀ ਪਾਣੀ ਖਾ ਲਿਆ ਜੀ ਪੂਰਾ ਡੱਕ ਕੇ। ਰੋਟੀਆਂ ਥੋੜ੍ਹੀਆਂ ਘੱਟ ਬਣੀਆਂ ਸੀਗੀਆਂ ਤੇ ਨਾਲ ਚੌਲ ਚੂਲ ਖਾਦੇ ਟਕਾ ਕੇ ਆਏ ਨਿਆਰੇ ਨਾਲ ਪੂਰੇ।
ਹਾਂ,
ਹਰਪਾਲ ਤਾਂ ਅੱਜ ਹੈ ਨਹੀਂ ਸੀਗਾ।
ਅੱਜ ਰੋਟੀਆਂ ਕਿਵੇਂ ਸੀ?
ਅੱਜ ਵਧੀਆ ਸੀ, ਪਤਲੀਆਂ ਸੀ। ਹਰਪਾਲ ਥੋੜ੍ਹਾ ਜਿਹਾ ਮੋਟੀਆਂ ਬਣਾਉਂਦਾ ਹੁੰਦਾ ਗਾ।
ਪਰ ਥੋੜੀਆਂ ਪਰ ਥੋੜੀ ਥੋੜੀਆਂ ਸੀ ਪਰ ਹਨਾ।
ਹੈਂ, ਘੱਟ ਸੀਗੀਆਂ ਪਰ ਰੋਟੀਆਂ ਬਹੁਤ ਵਧੀਆ ਸੀ। ਦਾਲ ਸਬਜ਼ੀ ਤਾਂ ਸਰ ਨੇ ਬਣਾਈ ਸੀ, ਉਹਦਾ ਵਧੀਆ ਬਣਾਉਂਦੇ ਆ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਉਹਦਾ ਇੱਕ ਨੰਬਰ ਗੱਲਬਾਤ ਹੁੰਦੀ ਹੈਗੀ। ਤੇ ਡੀ
ਅਸੀਂ ਫਿਰ ਰੋਟੀਆਂ ਦੇ ਨਾਲ ਥੋੜਾ ਹੀਲਾ ਹੋਰ ਕਰ ਲਈ ਤੇ ਚੌਲ ਧਰ ਲਏ ਸੀਗੇ ਨਾਲ ਦੀ ਨਾਲ।
ਹਾਂ, ਚੌਲ ਫਿਰ ਬਣਾਉਣੇ ਪਏ, ਰੋਟੀਆਂ ਘੱਟ ਗਈਆਂ ਸੀ। ਤੇ ਹੁਣ ਲੱਗਿਆ ਸੀ ਸੌਣ, ਪਰ ਸੌਣ ਸੌਣ ਕਿੱਥੇ ਲੱਗਿਆ, ਡੀਕੇ ਦਾ ਫਿਲਮ ਦੇਖੀ ਜਾਂਦਾ ਗਾ ਤੇ ਮੈਂ ਵੀਡੀਓ ਐਡਿਟ ਕਰਦਾ ਤੇ ਰੀਲਾਂ ਐਡਿਟ ਕਰਦਾ ਗਾ।
ਮੈਂ ਫਿਲਮ ਦੇਖ। ਹੂੰ।
ਮੈਨੂੰ ਲੱਗ ਜੂ ਹਜੇ ਘੰਟਾ। ਟਾਈਮ ਕਿੰਨਾ ਹੋ ਗਿਆ ਡੀਕੇ?
ਇੱਕ
ਸਹੀ ਸਹੀ ਟਾਈਮ ਦੱਸ।
ਬਾਰਾਂ ਛਿਆਲੀ।
ਬਾਰਾਂ ਛਿਆਲੀ ਹੋ ਗਏ, ਪੌਣੇ ਇੱਕ ਹੋ ਗਿਆ ਤੇ ਡੇਢ ਕੁ ਵੱਜ ਜੂ ਸੌਂਦਿਆਂ ਨੂੰ। ਤੇ ਗੁੱਡ ਨਾਈਟ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਠੀਕ ਹੈ ਜੀ, Good night.
ਗੁੱਡ ਨਾਈਟ।
Harpal ਵੱਲੋਂ ਵੀ ਗੁੱਡ ਨਾਈਟ।
Harpal ਵੱਲੋਂ ਵੀ ਗੁੱਡ ਨਾਈਟ। ਤੂੰ ਘਰੇ ਆ ਅੱਜ, ਤੈਨੂੰ ਮੈਂ ਦੱਸਤੀ ਗੱਲ, ਟਾਈਮ ਨਾਲ ਆ ਜੀ ਅੱਠ ਵਜੇ ਤੜਕੇ।
ਹਾਂ, ਸਵੇਰੇ ਅੱਠ ਵਜੇ ਅਸੀਂ ਰੀਲਾਂ ਬਣਾਉਣ ਵੀ ਨਿਕਲਣਾ ਹੁੰਦਾ ਫਿਰ ਇੱਥੋਂ।
ਹੂੰ।
ਠੀਕ ਆ, ਚੰਗਾ, ਸੌਂ ਜਾ, ਟਾਈਮ ਨਾਲ ਸੌਂ ਜਾ ਤੂੰ।
ਚੰਗਾ, ਸੌਂ ਜਾ, ਸੌਂ ਜਾ ਫਿਰ।
ਓਕੇ।
ਕੀ ਹੈ?